ਮਿੱਤਰੋ, ਤੁਹਾਡੇ ਵਾਸਤੇ ਟਰੈਕਟਰ ਲੈ ਕੇ ਆਏ ਆ ਜੀ, ਮਹਿੰਦਰਾ ਅਰਜਨ 605 DI tractor ਆ ਜੀ। ਮਾਲਕ ਆਪਣੇ ਕੋਲੇ ਆ, ਲੈਣੇ ਜਾਣਕਾਰੀ। ਹਾਂ ਬਾਈ, ਕੀ ਹਾਲ ਆ?
ਹਾਂਜੀ, ਵਧੀਆ ਵੀਰੇ, ਵਧੀਆ ਜੀ, ਚੜ੍ਹਦੀ ਕਲਾ ਜੀ।
ਹੋਰ ਠੀਕ ਠਾਕ? ਸਾਰਿਆਂ ਤੋਂ ਪਹਿਲਾਂ ਜਿਹੜਾ ਇਹ ਅਰਜਨ ਆ ਬਾਈ ਜੀ, ਇਹ ਮਾਡਲ ਕਿਹੜਾ?
ਇਹ 2021 ਮਾਡਲ ਆ ਜੀ।
2021 ਮਾਡਲ ਆ, ਪੰਜਾਬ ਨੰਬਰ ਆ।
ਪੰਜਾਬ ਫਸਟ ਓਨਰ, PB05।
ਠੀਕ ਆ, ਫਿਰੋਜ਼ਪੁਰ ਦਾ ਨੰਬਰ ਆ। ਤੇ ਗੱਲ ਕਰੀਏ ਬਾਈ ਜੀ ਟਾਇਰਾਂ ਦੀ,
ਟਾਇਰ ਵੀਰੇ ਇਹਦੇ ਹੈਗੇ ਆ 70 ਤੋਂ 75 ਪੈਸੇ।
ਚਾਰੇ ਬਾਈ, ਚਾਰੇ ਟਾਇਰ 70 ਤੋਂ 75% ਟਾਇਰ ਆ ਤੇ ਸੈਂਟਰ ਗੇਅਰ ਆ ਬਾਈ ਕੰਪਨੀ ਦਾ।
ਹਾਂਜੀ ਹਾਂਜੀ, ਸੈਂਟਰ ਗੇਅਰ ਕੰਪਨੀ ਸਾਰਾ ਰੀਜਨਲ ਟਰੈਕਟਰ ਹੈ ਜੀ ਬਿਲਕੁਲ।
ਠੀਕ ਆ, ਸਮਾਨ ਬਾਈ ਟਰੈਕਟਰ ਨਾਲ?
ਸਮਾਨ ਜੀ ਮਿਲੂਗਾ, ਡੰਡਾ ਪੱਤੀ ਛਤਰੀ ਸਭ ਕੁਝ।
ਠੀਕ ਆ, ਸਾਰਾ ਸਮਾਨ ਮਿਲੂਗਾ। ਤੇ ਬਾਈ ਜੀ ਘਰ ਦਾ ਟਰੈਕਟਰ ਆ ਨਾ?
ਹਾਂਜੀ ਹਾਂਜੀ
ਠੀਕ ਆ, ਘਰ ਦਾ ਟਰੈਕਟਰ ਆ। ਤੇ ਬਾਈ ਹੋਣੀ ਆਵੇ ਕਣਕ ਬੀਜੀ ਜਾਂਦੇ ਸੀ ਹਨਾ ਬਾਈ?
ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਬਾਈ ਜੀ ਇਹਦੀ ਕੀ ਡਿਮਾਂਡ ਆ?
ਇਹਦੀ ਡਿਮਾਂਡ ਹੈਗੀ 5,95,000 ਜੀ।
5,95,000 ਡਿਮਾਂਡ ਆ।
ਹਾਂਜੀ ਹਾਂਜੀ, ਮਾਨਤਾਨ ਵੀਰੇ ਫੁੱਲ ਕਰਾਂਗੇ ਜੀ।
ਤੇ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਜੀ, ਫੁੱਲ ਮਾਨਤਾਨ ਹੋਊਗਾ। ਤੇ ਇੰਜਨ ਗੇਅਰ ਦਾ ਦੱਸੋ ਮੇਨ।
ਟਰੈਕਟਰ ਹੀ ਨਵਾਂ ਹੀ, ਵਾਹ ਕੇ ਤਸੱਲੀ ਕਰ ਲੈਣਾ।
ਆਵਾਜ਼ ਵੇਖੋ ਹਾਂ, ਸਟਾਰਟ ਖੜਾ ਟਰੈਕਟਰ, ਪੂਰਾ ਸੋਹਣਾ ਟਰੈਕਟਰ ਹਨਾ ਬਾਈ।
ਹਾਂਜੀ ਹਾਂਜੀ
ਇੰਜਨ ਗੇਅਰ ਦਾ ਵਾਹ ਕੇ ਤਸੱਲੀ ਕਰਕੇ ਲਿਆਣ।
ਹਾਂਜੀ ਹਾਂਜੀ।
ਠੀਕ ਆ, ਤੇ ਕਿਹੜੇ ਪਿੰਡ ਵਿਕਾਊ ਬਾਈ?
ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ।
ਨੰਬਰ ਬੋਲ ਦੀ ਵੀਰੇ।
ਨੰਬਰ 8847213502।
ਹੁਣ ਬਾਈ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਆਪਾਂ ਮਾਨਤਾਨ ਫੁੱਲ ਕਰਨਾ।
ਹਾਂਜੀ ਹਾਂਜੀ।
ਵੀਡੀਓ ਨੂੰ ਕਰ ਦਿਓ ਸ਼ੇਅਰ, ਧੰਨਵਾਦ।